ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਪਾਤਸ਼ਾਹ ਜੀ ਦੀ ਮਹਾਨ ਬਖਸ਼ਿਸ਼ ਕਿਰਪਾ ਦਾ ਸਦਕਾ ਭਾਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਪਾਤਸ਼ਾਹ ਜੀ ਧੰਨ ਸ੍ਰੀ ਗੁਰੂ ਨਾਨਕ ਮਹਾਰਾਜ ਜੀ ਦੀ ਬਾਣੀ ਆਸਾ ਦੀ ਵਾਰ ਚੱਲ ਰਹੀ ਹੈ ਭਾਈ, ਜਿਸ ਵਿੱਚ ਕੱਲ੍ਹ ਪਾਤਸ਼ਾਹ ਜੀ ਦੇ 9 ਸ਼ਲੋਕ ਸੰਪੂਰਨ ਹੋਏ ਸੀ। 467 ਤੇ 68 ਅੰਗ ਤੇ ਪਾਤਸ਼ਾਹ ਜੀ ਦੇ ਸ਼ਲੋਕ ਸੁਭਾਇਮਾਨ ਹਨ। ਮਹੱਲਾ ਪਹਿਲਾ। ਲਿਖ ਲਿਖ ਪੜਿਆ ਤੇਤਾ ਕੜਿਆ, ਬਹੁ ਤੀਰਥ ਭਵਿਆ ਤੇਤੋ ਲਵਿਆ। ਧੰਨ ਸ੍ਰੀ ਗੁਰੂ ਨਾਨਕ ਮਹਾਰਾਜ ਜੀ ਦੂਜਾ ਇਸ ਨੌਵੇਂ ਸ਼ਲੋਕ ਦਾ ਬੰਦ ਆਰੰਭ ਕਰਦੇ ਹਨ। ਲਿਖ ਲਿਖ ਪੜਿਆ ਤੇਤਾ ਕੜਿਆ, ਬਹੁ ਤੀਰਥ ਭਵਿਆ ਤੇਤੋ ਲਵਿਆ। ਪਿਛਲੇ ਬੰਦ ਵਿੱਚ ਹੀ ਮਹਾਰਾਜ ਜੀ ਵਾਲੇ ਪੜ੍ਹਨ ਬਾਰੇ ਵਰਣਨ ਕੀਤਾ ਹੈ ਕਿ ਸ੍ਰਿਸ਼ਟੀ ਦੇ ਵਿੱਚ ਬਹੁਤੇ ਲੋਕ ਪੜ੍ਹਨ ਤੇ ਹੀ ਵਿਸ਼ਵਾਸ ਰੱਖ ਕੇ ਇਸ ਤੇ ਉਹਦਾ ਹੀ ਹੰਕਾਰ ਹਉਮੈ ਕਰਦੇ ਹਨ। ਇੱਥੇ ਵੀ ਮਹਾਰਾਜ ਜੀ ਕਹਿੰਦੇ ਭਾਵੇਂ ਲਿਖ ਲਿਖ ਕੇ ਜਿੰਨਾ ਮਰਜ਼ੀ ਮਨੁੱਖ ਪੜ੍ਹ ਜਾਵੇ, ਤੇ ਮਹਾਰਾਜ ਜੀ ਕਹਿੰਦੇ ਜਿੰਨਾ ਚਿਰ ਸੁਰਤੀ ਬਿਰਤੀ ਉਹ ਪਰਮੇਸ਼ਰ ਵਿੱਚ ਇੱਕ ਨਹੀਂ ਹੁੰਦੀ, ਓਨਾ ਚਿਰ ਉਹਦੀ ਪ੍ਰਾਪਤੀ ਨਹੀਂ। ਮਹਾਰਾਜ ਜੀ ਕਹਿੰਦੇ ਮਨੁੱਖ ਇਹਦਾ ਹੀ ਗੁਮਾਨ, ਮਦ, ਹੰਕਾਰ, ਹਉਮੈ ਕਰੀ ਜਾਂਦਾ ਪੜ੍ਹਨ ਦੀ। ਇੱਥੇ ਮਹਾਰਾਜ ਜੀ ਉਦਾਹਰਣਾਂ ਦੇ ਕੇ ਸਾਨੂੰ ਸਮਝਾ ਰਹੇ ਨੇ, ਲਿਖ ਲਿਖ ਪੜ੍ਹਿਆ। ਮਹਾਰਾਜ ਜੀ ਕਹਿੰਦੇ ਪਹਿਲੋਂ ਲਿਖਦਾ ਮਨੁੱਖ, ਲਿਖ ਲਿਖ ਕੇ ਉਹਨੂੰ ਪੜ੍ਹਦਾ, ਤੇ ਫਿਰ ਉਸੇ ਪੜ੍ਹਨ ਤੇ ਮਹਾਰਾਜ ਜੀ ਕਹਿੰਦੇ ਹਉਮੈ ਵੀ ਕਮਾਉਂਦਾ ਹੈ ਕਿ ਮੇਰੇ ਵਰਗਾ ਕੋਈ ਪੜ੍ਹਿਆ ਲਿਖਿਆ ਨਹੀਂ ਹੋ ਸਕਦਾ। ਉਸੇ ਡਿਗਰੀਆਂ ਦੀ, ਉਸੇ ਪੜ੍ਹਾਈ ਦੀ ਮਨੁੱਖ ਹਉਮੈ ਕਰੀ ਜਾਂਦਾ। ਪੁਰਾਤਨ ਸਮਿਆਂ ਵਿੱਚ ਬ੍ਰਾਹਮਣ ਲੋਕ ਕਰਦੇ ਸੀ ਤੇ ਹੁਣ ਡਿਗਰੀਆਂ ਦੀ ਅਸੀਂ ਕਰਦੇ ਹਾਂ ਕਿ ਸਾਡੇ ਵਰਗਾ ਕੋਈ ਉੱਚਾ ਨਹੀਂ ਹੈ, ਕੋਈ ਪੜ੍ਹਿਆ ਲਿਖਿਆ ਨਹੀਂ, ਸਾਨੂੰ ਬਹੁਤਾ ਗਿਆਨ ਹੈ, ਦੂਜੇ ਜ਼ੀਰੋ ਹਨ। ਇਸ ਮੱਧ ਦੇ ਵਿੱਚ ਅਸੀਂ ਇੱਕ ਦੂਜੇ ਨਾਲ ਹਉਮੈ ਕਮਾਈ ਜਾਂਦੇ ਹਾਂ। ਮਹਾਰਾਜ ਜੀ ਕਹਿੰਦੇ ਇਸੇ ਦੇ ਵਿੱਚ ਹੀ ਗਲਤਾਨ ਹੋਈ ਪਈ ਹੈ ਦੁਨੀਆ। ਮਹਾਰਾਜ ਜੀ ਕਹਿੰਦੇ ਤੇਤਾ ਕੜਿਆ ਤੋਂ ਭਾਵ ਕਿ ਪੜ੍ਹ ਪੜ੍ਹ ਕੇ ਉਹਦੀ ਹਉਮੈ ਕਰਨੀ। ਬਹੁ ਤੀਰਥ ਭਵਿਆ, ਮਹਾਰਾਜ ਜੀ ਕਹਿੰਦੇ ਬਹੁਤੇ ਲੋਕ ਤੀਰਥਾਂ ਤੇ ਵੀ ਜਾਂਦੇ ਹਨ।
ਤੇ ਮਹਾਰਾਜ ਜੀ ਕਹਿੰਦੇ ਤੀਰਥਾਂ ਤੇ ਜਾਣ ਵਾਲੇ ਤੀਰਥਾਂ ਦਾ ਗੁਮਾਨ ਕਰੀ ਜਾਂਦੇ ਹਨ ਕਿ ਮੈਂ ਤੀਰਥਾਂ ਤੇ ਗਿਆ, ਆਣ ਕੇ ਫਿਰ ਕਈ ਲੋਕਾਂ ਵਿੱਚ ਉਹਦੀ ਚਰਚਾ ਕਰਦੇ ਹਨ, ਮੈਂ ਤੀਰਥ ਤੇ ਗਿਆ, ਇੰਨੇ ਤੀਰਥਾਂ ਤੇ ਮੈਂ ਜਾਂਦਾ, ਸਾਲ 'ਚ ਇੱਕ ਮਹੀਨੇ 'ਚ ਇੰਨੇ ਤੀਰਥਾਂ ਤੇ ਨਹਾ ਕੇ ਆਉਂਦਾ, ਮੇਰੇ ਵਰਗਾ ਕੋਈ ਸੁੱਚਾ ਥੋੜ੍ਹਾ। ਪਰ ਉਹ ਪੰਡ ਜਿਹੜੀ ਹਉਮੈ ਦੀ ਉਹ ਤਾਂ ਸਿਰ 'ਤੇ ਪਈ ਹੈ, ਉਹ ਤਾਂ ਤਾਰੀ ਹੋਈ ਨਹੀਂ। ਤੀਰਥਾਂ ਤੇ ਤਾਰਨ ਜਾਣਾ ਸੀ ਨਾ, ਜਿੱਥੇ ਪੂਰਬੀ ਦਾ ਇਸ਼ਨਾਨ ਕਰਦਿਆਂ ਲੋਕ, ਹਿੰਦੂ ਮੱਤ ਦੇ ਵਿੱਚ ਇਸ਼ਨਾਨ ਜਿਹੜਾ ਤੀਰਥਾਂ ਦਾ ਉਹਦੀ ਮਹੱਤਤਾ ਹੈ। ਤੇ ਕੋਈ ਦਸਵੀਂ ਦਾ ਇਸ਼ਨਾਨ ਕਰਦਾ, ਕੋਈ ਪੂਰਬੀ ਦਾ, 10 ਤੀਰਥਾਂ ਦਾ ਇਸ਼ਨਾਨ, ਕੋਈ ਪੂਰਬੀ ਤੀਰਥਾਂ ਦਾ ਇਸ਼ਨਾਨ। ਤੇ ਉਹਦੇ ਵਿੱਚ ਹੀ ਇਹ ਲੋਕ ਮਹਾਰਾਜ ਜੀ ਕਹਿੰਦੇ ਆਪਣੀ ਮੁਕਤੀ ਚਾਹੁੰਦੇ ਹਨ ਕਿ ਮੁਕਤੀ ਦੀ ਪ੍ਰਾਪਤੀ ਆ, ਮੋਖ ਮਿਲ ਜਾਂਦੀ ਹੈ। ਪਰ ਮਹਾਰਾਜ ਜੀ ਕਹਿੰਦੇ ਜਿਹੜੀ ਹਉਮੈ ਆ ਉਹ ਤੇ ਪੰਡ ਨਾਲ ਹੀ ਲੈ ਕੇ ਆ ਕੇ ਛੱਡ ਕੇ ਆਉਣੀ ਸੀ ਨਾ, ਉੱਥੇ ਧੋ ਕੇ ਆਉਣਾ ਸੀ ਸਰੀਰ ਵੀ ਤੇ ਮਨ ਵੀ। ਸਰੀਰ ਤਾਂ ਧੋ ਲਿਆ, ਮੈਲ ਤਾਰ ਲਈ, ਪਰ ਮਨ ਨਹੀਂ ਧੁਪਿਆ। ਮਹਾਰਾਜ ਜੀ ਕਹਿੰਦੇ ਮਨ ਵੀ ਧੋਣਾ ਸੀ, ਤੀਰਥਾਂ ਤੇ ਜਾ ਕੇ ਮੱਜਨ ਕਰਨਾ ਨਿਰਾ ਸਰੀਰ ਹੀ ਧੋਣਾ ਨਹੀਂ। ਅਸੀਂ ਵੀ ਜਾਂਦੇ ਹਾਂ ਸਿੱਖ ਮੱਤ ਵਿੱਚ, ਅਸੀਂ ਵੀ ਤੀਰਥਾਂ ਤੇ ਜਾਂਦੇ ਹਾਂ ਇਸ਼ਨਾਨ ਕਰਨ, ਪਰ ਸਾਡਾ ਵੀ ਉਹੀ ਹਾਲ ਹੈ, ਅਸੀਂ ਵੀ ਸਰੀਰ ਧੋ ਕੇ ਆਉਂਦੇ ਹਾਂ। ਸਰੀਰ ਦੀ ਮੈਲ ਤਾਂ ਸਰੋਵਰ 'ਚ ਲਾਹ ਆਉਂਦੇ ਹਾਂ, ਪਰ ਮਨ ਦੀ ਮੈਲ ਨਾਲ ਹੀ ਲੈ ਆਉਂਦੇ ਹਾਂ। ਭਾਵ ਉੱਥੇ ਮੈਲ ਤਾਰਨ ਵਾਸਤੇ ਨਹੀਂ ਹਨ ਸਰੋਵਰ। ਸਰੋਵਰ ਬਣਿਆ ਨੇ ਮਹਾਰਾਜ ਜੀ ਕਹਿੰਦੇ ਸੁੱਚ ਇਸ਼ਨਾਨ ਕਰੋ ਤੇ ਮਹਾਰਾਜ ਜੀ ਦੀ ਬਾਣੀ ਪੜ੍ਹੋ, ਮਨ ਨੂੰ ਵੀ ਇਸ਼ਨਾਨ ਕਰਾਓ। ਪਰ ਬਹੁਤੇ ਲੋਕਾਂ ਨੂੰ ਉੱਥੇ ਬੋਰਡ ਵੀ ਲੱਗਾ ਹੁੰਦਾ, ਭਾਈ ਵੱਲੋਂ ਘਰ ਇਸ਼ਨਾਨ ਕਰਕੇ ਫਿਰ ਇੱਥੇ ਆਇਓ। ਟੂਟੀਆਂ ਬਾਹਰ ਬਾਥਰੂਮ ਬਣੇ ਹਨ, ਉੱਥੇ ਇਸ਼ਨਾਨ ਕਰੋ, ਜੇ ਰਾਤ ਰਹਿਣਾ ਫਿਰ ਸਰੋਵਰ 'ਚ ਜਾ ਕੇ ਇਸ਼ਨਾਨ ਕਰੋ, ਕਿਉਂਕਿ ਸੁੱਚ ਇਸ਼ਨਾਨ ਹੈ ਉੱਥੋਂ ਦਾ। ਪਰ ਅਸੀਂ ਮੈਲ ਹੀ ਸਿੱਧੀ ਉੱਥੇ ਤਾਰਦੇ ਹਾਂ, ਕਈ ਨਹਾਉਂਦੇ ਨਹੀਂ ਕਈ ਕਈ ਦਿਨ, ਉੱਥੇ ਸਿੱਧਾ ਹੀ ਬਸੰਤ ਪੰਚਮੀ 'ਤੇ ਜਾ ਕੇ ਉੱਥੇ ਹੀ ਮੈਲ ਸਾਰੀ ਤਾਰ ਦਿੰਦੇ ਹਨ ਸਰੋਵਰ ਦੇ ਵਿੱਚ ਹੀ। ਬੀਬੀਆਂ ਦਾ ਬੁਰਾ ਹਾਲ ਹੈ, ਬੀਬੀਆਂ ਜਾ ਕੇ ਉੱਥੇ ਮੈਲ ਤਾਰਦੀਆਂ ਨੇ ਅੰਦਰ, ਤੇ ਜੇ ਕੋਈ ਸਿੰਘ ਰੋਕਦਾ ਫਿਰ ਉੱਥੇ ਲੜਾਈ ਵੀ ਹੁੰਦੀ, ਆਪਾਂ ਦੇਖਦੇ ਹਾਂ ਨਾ, ਝਗੜਾ ਵੀ ਹੁੰਦਾ ਕਿ ਭਾਈ ਇਹਦੇ ਵਿੱਚ ਬਸਤਰ ਪਾ ਕੇ ਨੰਗੇ ਨਹੀਂ ਕਿਸੇ ਵੜਨਾ। ਤੇ ਕਈ ਦੇਖੋ ਨੰਗੀ ਉੱਥੇ ਵੜ ਜਾਂਦੀਆਂ ਬੀਬੀਆਂ। ਤੇ ਸਾਧ ਸੰਗਤ ਜੀ ਉੱਥੇ ਸੁੱਚ ਇਸ਼ਨਾਨ ਹੈ, ਸਰੀਰ ਤੇ ਬਸਤਰ ਧਾਰਨ ਕਰਕੇ ਮਹਾਰਾਜ ਨੇ ਕਿਹਾ ਫਿਰ ਇਸ਼ਨਾਨ ਕਰਨਾ ਹੈ। ਤੇ ਪਹਿਲੋਂ ਆਪਣੇ ਸਰੀਰ ਦੀ ਬਾਹਰ ਮੈਲ ਤਾਰੋ, ਫਿਰ ਸਰੋਵਰ ਦੇ ਵਿੱਚ ਟੁੱਬੀ ਲਾਓ, ਉੱਥੇ ਨਾਲ ਮੂਲ ਮੰਤਰ ਦੇ ਪਾਠ ਕਰੋ, ਚੌਪਈ ਸਾਹਿਬ ਜੀ ਦੇ ਪਾਠ ਕਰੋ, ਮਹਾਰਾਜ ਨੂੰ ਨਤਮਸਤਕ ਹੋਵੋ। ਉੱਥੇ ਮਨ ਵੀ ਉਨਾ ਹੀ ਧੁਪਣਾ ਚਾਹੀਦਾ, ਮੱਜਨ ਮਨ ਦਾ ਕਰਨ ਜਾਣਾ, ਤੇ ਤਾਂ ਤੀਰਥ ਤੇ ਜਾਇਆ ਸਫਲ ਹੈ। ਭਾਵੇਂ ਹਿੰਦੂ ਮਤ ਹੈ, ਸਿੱਖ ਹੈ, ਕੋਈ ਵੀ ਕਿਸੇ ਮਜ਼ਹਬ ਦਾ ਵੀ ਮਨੁੱਖ ਹੈ, ਪਿਆਰਿਓ ਤੀਰਥ ਦਾ ਇਸ਼ਨਾਨ ਇਹ ਨਹੀਂ ਕਿ ਵੀ ਗਲਤ। ਮਹਾਰਾਜ ਜੀ ਕਹਿੰਦੇ ਜਾਓ ਮਹਾਰਾਜ ਜੀ ਦੇ ਦਰਸ਼ਨ ਕਰੋ, ਪਰ ਉੱਥੇ ਕਮਾਈ ਕਰਕੇ ਵੀ ਆਓ, ਸੇਵਾ ਕਰ ਲਓ ਉੱਥੇ ਜਾ ਕੇ, ਮਨ ਦਾ ਭਾਂਡਾ ਜਿਹੜਾ ਉਹ ਸਾਫ਼ ਕਰ ਲਓ, ਉੱਥੇ ਬਹਿ ਕੇ ਚਾਰ ਘੜੀ ਮਹਾਰਾਜ ਦੇ ਚਰਨਾਂ ਦੇ ਉੱਤੇ ਮਸਤਕ ਰੱਖ ਕੇ ਉਹਦਾ ਨਾਮ ਜਪ ਲਓ, ਮਨ ਉੱਥੇ ਹਾਜ਼ਰ ਕਰੋ। ਮਨ ਤਾਂ ਗੈਰ ਹੁੰਦਾ, ਘਰ ਧਿਆਨ ਰਹਿੰਦਾ ਕਿ ਘਰੋਂ ਕੋਈ ਚੋਰੀ ਨਾ ਕਰਕੇ ਲੈ ਜਾਏ, ਕੋਈ ਵੜ ਨਾ ਜਾਵੇ, ਮਨ ਫਿਰ ਵੀ ਘਰ ਹੀ ਰਹਿੰਦਾ, ਸਰੀਰ ਸਾਡਾ ਉੱਥੇ ਹੁੰਦਾ।
ਤੇ ਜੇ ਬਹੁਤੇ ਫਿਰ ਮੇਲਾ ਵੇਖੀ ਆ ਜਾਂਦੇ ਆ, ਬਾਹਰੋਂ ਭੀੜ ਦੇ ਵਿੱਚ ਘੁੰਮ ਫਿਰ ਕੇ ਆਨੰਦ ਲੈ ਕੇ ਸਰੀਰ ਦਾ ਵਾਪਸੀ। ਤੇ ਪਿਆਰੋ, ਇਹ ਨਹੀਂ ਹੈ। ਮਹਾਰਾਜ ਜੀ ਕਹਿੰਦੇ ਤੀਰਥਾਂ ਤੇ ਵੀ ਤਾਂ ਫਲ ਹੈ ਜੇ ਉੱਥੇ ਜਾ ਕੇ ਉਹਨੂੰ ਅਰਪਣ ਕਰਾਂਗੇ। ਤੇ ਮਹਾਰਾਜ ਜੀ ਕਹਿੰਦੇ ਪੰਡਤਾਂ ਹਉਮੈ ਦੀ ਨਾਲ ਹੀ ਆਣ ਕੇ ਪੰਜਾਹਾਂ ਨੂੰ ਅਸੀਂ ਦੱਸਦੇ ਹਾਂ, ਅਸੀਂ ਇੱਥੇ ਜਾ ਕੇ ਆਏ, ਇਹ ਕੁਝ ਕੀਤਾ। ਤੇ ਮਹਾਰਾਜ ਜੀ ਖੰਡਨ ਕਰਦੇ ਨੇ। ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਤੀਰਥ ਨਾਵਣ ਜਾਏ, ਤੀਰਥ ਨਾਮ ਹੈ। ਮਹਾਰਾਜ ਜੀ ਕਹਿੰਦੇ ਸੱਚ ਗੁਰਮੁਖ ਦਾ ਤੀਰਥ ਨਾਮ ਹੈ। ਨਾਮ ਦੇ ਵਿੱਚ ਹੀ ਉਹ ਰੋਜ਼ ਅੰਮ੍ਰਿਤ ਵੇਲੇ ਮੱਜਨ ਕਰ ਲੈਂਦਾ, ਸਰੀਰ ਨੂੰ ਸੁੱਚ ਇਸ਼ਨਾਨ ਕਰਾਂਦਾ, ਉਹਦੇ ਨਾਲ ਨਾਲ ਮਨ ਦੇ ਵੀ ਸੁੱਚ ਧਾਰਨ ਕਰਦਾ। ਉਹ ਮਨ ਨੂੰ ਵੀ ਬਾਣੀ ਪੜ੍ਹ ਕੇ, ਜਪਜੀ ਸਾਹਿਬ ਪੜ੍ਹ ਪੜ੍ਹ ਕੇ ਨਾਲ ਮਨ ਨੂੰ ਵੀ ਧੋ ਲੈਂਦਾ। ਮਨ ਵੀ ਉਨਾ ਹੀ ਧੁਪਣਾ ਚਾਹੀਦਾ ਜਿੰਨਾ ਸਰੀਰ ਨੂੰ ਜ਼ੋਰ ਲਾ ਕੇ ਧੋਂਦੇ ਹਾਂ ਨਾ ਕਿ ਮੈਲ ਨਾ ਰਹਿ ਜੇ, ਕੱਪੜੇ ਧੋਂਦੇ ਹਾਂ ਕਿ ਸਾਫ਼ ਸੁਥਰੇ ਰਹਿਣ, ਇਸੇ ਤਰ੍ਹਾਂ ਮਨ ਸਾਫ਼ ਸੁਥਰਾ ਸੁੱਧ ਹੋਣਾ ਚਾਹੀਦਾ। ਮਹਾਰਾਜ ਜੀ ਕਹਿੰਦੇ ਫਿਰ ਉਹ ਸਫਲ ਹੈ। ਫਿਰ ਪੜ੍ਹਿਆ ਵੀ ਮਹਾਰਾਜ ਜੀ ਕਹਿੰਦੇ ਸਫਲ ਹੈ। ਇਸ ਪੜ੍ਹੇ ਦੇ ਨਾਲ ਕਿਸੇ ਦਾ ਅਸੀਂ ਮਹਾਰਾਜ ਜੀ ਕਹਿੰਦੇ ਉਧਾਰ ਕਰ ਸਕੀਏ, ਕਿਸੇ ਨੂੰ ਬਾਣੀ ਨਾਲ ਜੋੜ ਕੇ ਇਸ ਸੰਸਾਰ ਤੋਂ ਤਾਰ ਸਕੀਏ, ਫਿਰ ਸਾਡਾ ਪੜ੍ਹਿਆ ਗਿਆਨ ਸਾਡਾ ਹਾਸਲ ਕੀਤਾ ਸਫਲ ਹੈ। ਜੇ ਉਹਦਾ ਹਉਮੈ ਕਰੀ ਗਏ, ਆਪਸ ਦੇ ਵਿੱਚ ਚਰਚਾ ਕਰ ਕਰਕੇ ਲੜੀ ਗਏ, ਮਹਾਰਾਜ ਜੀ ਕਹਿੰਦੇ ਫਿਰ ਕੋਈ ਉਹ ਗਿਆਨ ਦਾ ਲਾਭ ਮਹਾਰਾਜ ਜੀ ਕਹਿੰਦੇ ਫਾਇਦਾ ਨਹੀਂ ਹੈ। ਤੀਰਥਾਂ ਤੇ ਜਾਣ ਵਾਲੀ ਮਹਾਰਾਜ ਜੀ ਕਹਿੰਦੇ ਉਸੇ ਤਰ੍ਹਾਂ ਤੀਰਥ ਭਾ ਮਹਾਰਾਜ ਜੀ ਕਹਿੰਦੇ ਭਵਿਆ ਤੇਤੋ ਲਵਿਆ, ਬਹੁ ਭੇਖ ਕੀਆ ਦੇਹੀ ਦੁਖ ਦੀਆ। ਮਹਾਰਾਜ ਜੀ ਕਹਿੰਦੇ ਅਨੇਕਾਂ ਹੀ ਦੁਨੀਆ ਤੇ ਲੋਕ ਹਨ ਜਿਹੜੇ ਭੇਖ ਧਾਰਨ ਤੇ ਵਿਸ਼ਵਾਸ ਰੱਖਦੇ ਹਨ, ਉਹ ਦੇਹ ਨੂੰ ਦੁੱਖ ਦੇਈ ਜਾਂਦੇ ਨੇ ਭੇਖ ਕਰ ਕਰਕੇ। ਮਹਾਰਾਜ ਜੀ ਅੱਗੇ ਬਚਨ ਕਰਦੇ ਨੇ, ਸੋਵੇ ਜੀਆ ਆਪਣਾ ਕੀਆ। ਇਹ ਮਹਾਰਾਜ ਜੀ ਕਹਿੰਦੇ ਆਪਣਾ ਕੀਤਾ ਪਾਉਂਦੇ ਹਨ, ਆਪਣੇ ਸਰੀਰ ਨੂੰ ਕਸ਼ਟ ਦੇ ਕੇ ਆਪਣਾ ਆਪ ਹੀ ਕੀਤਾ ਦੁੱਖ ਪਾਈ ਜਾਣਾ। ਅੰਨ ਨਾ ਖਾਇਆ ਸਾਧ ਗਵਾਇਆ। ਮਹਾਰਾਜ ਜੀ ਕਹਿੰਦੇ ਅੰਨ ਨੂੰ ਛੱਡ ਕੇ ਮਹਾਰਾਜ ਜੀ ਕਹਿੰਦੇ ਉੱਥੇ ਸਰੀਰ ਕਰਕੇ ਜ਼ਬਾਨ ਕਰਕੇ ਸਾਧ ਗਵਾ ਲੈਂਦੇ ਹਨ, ਸਵਾਦ ਦੀ ਗਵਾ ਕੇ ਫਿਰ ਦੁੱਖ ਪਾਉਂਦੇ ਹਨ। ਮਹਾਰਾਜ ਜੀ ਕਹਿੰਦੇ ਅੰਨ ਛੱਡ ਕੇ ਕੀ ਹੈ? ਅੰਨ ਛੱਡ ਕੇ ਕੋਈ ਉਹਦੀ ਪ੍ਰਾਪਤੀ ਹੈ? ਮਹਾਰਾਜ ਜੀ ਕਹਿੰਦੇ ਨਹੀਂ। ਕਹਿੰਦੇ ਜਿਹੜੇ ਲੋਕ ਅੰਨ ਛੱਡ ਕੇ ਬੈਠੇ ਰਹਿੰਦੇ ਹਨ, ਕੀ ਨਿਰਾ ਅੰਨ ਛੱਡਣ ਨਾਲ ਮਹਾਰਾਜ ਜੀ ਕਹਿੰਦੇ ਉਹ ਮਿਲ ਜਾਵੇਗਾ? ਨਹੀਂ। ਮਹਾਰਾਜ ਜੀ ਕਹਿੰਦੇ ਅੰਨ ਨਾ ਖਾਇਆ ਸਾਧ ਗਵਾਇਆ, ਬਹੁ ਦੁੱਖ ਪਾਇਆ ਦੂਜਾ ਭਾਇਆ। ਮਹਾਰਾਜ ਜੀ ਕਹਿੰਦੇ ਉਹ ਦੁੱਖ ਪਾਉਂਦੇ ਹਨ, ਦੂਜਾ ਭਾਇਆ ਹਉਮੈ ਜਿਹੜਾ ਮਹਾਰਾਜ ਜੀ ਕਹਿੰਦੇ ਫਿਰ ਵੀ ਨਾਲ ਹੈ। ਬਸਤਰ ਨਾ ਪਹਿਰੈ ਅਹਨਿਸ ਕਹਿ ਮੋਹਨ ਮੁਗੁੱਤਾ, ਕਿਉ ਜਾਗੇ ਗੁਰ ਬਿਨ ਸੁੱਤਾ। ਕਈ ਬਸਤਰਹੀਣ ਹੋ ਜਾਂਦੇ ਹਨ। ਫਿਰ ਬਸਤਰਾਂ ਤੋਂ ਕੱਲ੍ਹ ਵੀ ਆਪਾਂ ਇਹ ਪੜ੍ਹਿਆ ਸੀ ਨਾ ਸ਼ਬਦ, ਤੇ ਮਹਾਰਾਜ ਜੀ ਫਿਰ ਉਹ ਬਚਨ ਕਰਦੇ ਨੇ, ਕਹਿੰਦੇ ਬਸਤਰਾਂ ਨੂੰ ਛੱਡ ਦਿੰਦੇ ਹਨ ਪਾਣੇ, ਨਗਨ ਹੋ ਜਾਂਦੇ ਹਨ, ਨਗਨ ਫਿਰਿਓ। ਤੀਜੇ ਪਾਤਸ਼ਾਹ ਜੀ ਵੀ ਆਪਣੇ ਸ਼ਲੋਕ ਵਿੱਚ ਬਚਨ ਕਰਦੇ ਹਨ, ਉਹ ਵੀ ਕਹਿੰਦੇ ਤੀਰਥਾਂ ਦੇ ਤੱਟਾਂ ਤੇ ਕੋਈ ਫਿਰਦਾ, ਕੋਈ ਨੰਗਾ ਤੁਰਿਆ ਫਿਰਦਾ। ਇੱਥੇ ਗੁਰੂ ਨਾਨਕ ਮਹਾਰਾਜ ਜੀ ਸੁਚੇਤ ਕਰਦੇ ਹਨ, ਕਹਿੰਦੇ ਨਗਨ ਹੋਣ ਦੇ ਨਾਲ ਵੀ ਕੁਛ ਨਹੀਂ ਮਿਲਣਾ। ਬਸਤਰ ਨਾ ਪਹਿਰੇ ਐਨਸ ਕਹਿ ਰਹੇ। ਮਹਾਰਾਜ ਜੀ ਕਹਿੰਦੇ ਮੋਹਨ ਵਗੁੱਤਾ ਕਿਉ ਜਾਗੈ ਗੁਰ ਬਿਨ ਸੁੱਤਾ।
ਮਹਾਰਾਜ ਜੀ ਕਹਿੰਦੇ ਜਿਹੜੀ ਇਹ ਨੀਂਦ ਹੈ, ਇਹਦੇ ਚੋਂ ਬਾਹਰ ਤੇ ਗੁਰੂ ਨੇ ਕੱਢਣਾ, ਸੁਚੇਤ ਤੇ ਗੁਰੂ ਨੇ ਕਰਨਾ ਹੈ। ਮਹਾਰਾਜ ਜੀ ਕਹਿੰਦੇ ਗੁਰੂ ਤੋਂ ਬਿਨਾਂ ਸਾਡਾ ਜਾਗਣ ਨਹੀਂ ਹੋਣਾ, ਅਸੀਂ ਜਾਗ ਨਹੀਂ ਸਕਦੇ। ਜੇ ਜਾਗਾਂਗੇ, ਬਾਣੀ ਦੀ ਚੋਟ ਲੱਗੇਗੀ, ਬਾਣੀ ਦਾ ਅਸਰ ਹੋਏਗਾ ਤੇ ਸਾਡਾ ਮਨ ਉਹ ਨੀਂਦ ਚੋਂ ਬਾਹਰ ਆਏਗਾ, ਹਉਮੈ ਹੰਕਾਰ ਨੂੰ ਤਿਆਗਾਂਗੇ। ਨਹੀਂ ਤਾਂ ਨਹੀਂ। ਮਹਾਰਾਜ ਜੀ ਕਹਿੰਦੇ ਬਾਹਰਲੇ ਭੇਖਾਂ ਦੇ ਵਿੱਚ ਉਹਦੀ ਪ੍ਰਾਪਤੀ ਨਹੀਂ। ਪੱਗ ਪਤਾਣਾ ਆਪਣਾ ਕੀਆ ਕਮਾਣਾ। ਮਹਾਰਾਜ ਜੀ ਕਹਿੰਦੇ ਪੱਗ ਪੈਰਾਂ ਨੂੰ ਕਹਿੰਦੇ ਆ, ਚਰਨਾਂ ਨੂੰ। ਮਹਾਰਾਜ ਜੀ ਕਹਿੰਦੇ ਪੱਗ ਪਤਾਣਾ, ਪੱਗਾਂ ਪੈਰਾਂ ਤੋਂ ਵੀ ਕਈ ਤੇ ਮਹਾਰਾਜ ਜੀ ਕਹਿੰਦੇ ਨੰਗੇ ਹੋ ਜਾਂਦੇ ਹਨ, ਪੈਰਾਂ ਤੋਂ ਚੱਪਲਾਂ ਉਤਾਰ ਕੇ ਨੰਗੇ ਪੈਰੀਂ ਤੁਰੇ ਫਿਰਨਾ। ਇਹਦਾ ਵੀ ਗੁਮਾਨ ਕਈ ਕਹਿੰਦੇ ਨੇ, ਕਈ ਕਈ ਸਾਲ ਅਸੀਂ ਪੈਰਾਂ ਤੋਂ ਨੰਗੇ ਰਹੇ, ਪੈਰਾਂ 'ਚ ਅਸੀਂ ਚੱਪਲਾਂ ਨਹੀਂ ਪਾਈਆਂ, ਤੇ ਫਿਰ ਨਾਲ ਹੀ ਗੁਮਾਨ ਕਰ ਲਿਆ ਨਾ, ਲੋਕਾਂ ਨੂੰ ਦੱਸਿਆ ਕਿ ਅਸੀਂ ਇੰਨੇ ਸਾਲ ਪੈਰਾਂ ਤੋਂ ਨਗਨ ਰਹੇ, ਪੈਰਾਂ 'ਚ ਚੱਪਲਾਂ ਨਹੀਂ ਪਾਈਆਂ, ਜੋੜਾ ਨਹੀਂ ਪਾਇਆ। ਇਹ ਮਹਾਰਾਜ ਜੀ ਉਹਦਾ ਵੀ ਖੰਡਨ ਕਰਦੇ ਨੇ ਪਾਤਸ਼ਾਹ, ਕਹਿੰਦੇ ਪੱਗ ਪਤਾਣਾ ਆਪਣਾ। ਮਹਾਰਾਜ ਜੀ ਕਹਿੰਦੇ ਕੀ ਮਿਲਣਾ ਹੈ? ਆਪਣਾ ਕੀਤਾ। ਮਹਾਰਾਜ ਜੀ ਕਹਿੰਦੇ ਕਸ਼ਟ ਸਹਾਰਨਾ, ਆਪ ਹੀ ਕਸ਼ਟ ਪੈਦਾ ਕਰਨਾ, ਪੈਰਾਂ ਤੋਂ ਨੰਗੇ ਹੋ ਕੇ, ਪੈਰਾਂ ਤੋਂ ਚੱਪਲ ਉਤਾਰ ਕੇ ਕਸ਼ਟ ਕਿਹਨੂੰ ਮਿਲਣਾ? ਆਪਣੇ ਸਰੀਰ ਨੂੰ, ਕਿਉਂਕਿ ਆਪਣੇ ਪੈਰਾਂ ਨੂੰ ਹੀ ਸੂਲਾਂ ਚੁੱਭਣੀਆਂ, ਰੋੜੀਆਂ ਚੁੱਭਦੀਆਂ, ਸੂਲਾਂ ਚੁੱਭਦੀਆਂ। ਮਹਾਰਾਜ ਜੀ ਕਹਿੰਦੇ ਆਪਣਾ ਕੀਆ ਕਮਾਣਾ, ਆਪਣਾ ਕੀਤਾ ਪਾਉਂਦਾ ਮਨੁੱਖ। ਅਲ ਮਲ ਖਾਈ ਸਿਰ ਛਾਈ ਪਾਈ। ਖੇਹ ਨੂੰ ਕਹਿੰਦੇ ਹਨ, ਮਿੱਟੀ ਨੂੰ ਕਹਿੰਦੇ ਹਨ, ਸਵਾਹ ਨੂੰ ਕਹਿੰਦੇ ਅਲ ਮਲ ਖਾਈ। ਇਹ ਮਹਾਰਾਜ ਜੀ ਕਹਿੰਦੇ ਫਿਰ ਛਾਈ ਪਾਈ, ਕਈ ਤਰ੍ਹਾਂ ਦੇ ਖਾਣੇ ਖਾਣੇ। ਮਹਾਰਾਜ ਜੀ ਕਹਿੰਦੇ ਭੇਖ ਕਰਨੇ ਕਿ ਆਹ ਨਹੀਂ ਖਾਣਾ, ਆਹ ਖਾਣਾ। ਉਸੇ ਦੇ ਵਿੱਚ ਹੀ ਮਹਾਰਾਜ ਜੀ ਕਹਿੰਦੇ ਆਪਾਂ ਸੁੱਖ ਭਾਲਦੇ ਹਾਂ, ਇਹਦੇ ਵਿੱਚ ਹੀ ਮਿਲ ਜਾਵੇ। ਕਈ ਕਹਿੰਦੇ ਆ ਨਾ ਆਹ ਨਹੀਂ ਖਾਣਾ, ਆਹ ਖਾਓ, ਆਹ ਨਹੀਂ ਖਾਣਾ। ਕਈ ਸਾਧੂ ਕਹਿੰਦੇ ਆ, ਕਈ ਲੋਕ ਕਈ ਇਸ ਚੀਜ਼ ਤੇ ਵਿਸ਼ਵਾਸ ਰੱਖਦੇ ਹਨ। ਮਹਾਰਾਜ ਜੀ ਕਹਿੰਦੇ ਫਿਰ ਉਹ ਖਾ ਕੇ ਕੀ ਮਿਲਣਾ? ਮਹਾਰਾਜ ਜੀ ਕਹਿੰਦੇ ਸਿਰ ਛਾਈ ਪਾਈ। ਮਹਾਰਾਜ ਜੀ ਕਹਿੰਦੇ ਖੇਹੀ ਪਵਾਣੀ ਹੈ ਸਿਰ 'ਚ, ਜਿੰਨਾ ਮਰਜ਼ੀ ਭੇਖ ਕਰਮ ਕਾਂਡ ਕਰੀ ਜਾਈਏ। ਮੂਰਖ ਅੰਧੇ ਪੱਤ ਗਵਾਈ। ਮੂਰਖ ਪੁਣਾ ਮਹਾਰਾਜ ਜੀ ਕਹਿੰਦੇ, ਮੂਰਖਤਾਈ ਦੇ ਵਿੱਚ ਆਪਣੀ ਪੱਤ ਇੱਜ਼ਤ ਗਵਾ ਲੈਣੀ ਹੈ। ਮਹਾਰਾਜ ਜੀ ਕਹਿੰਦੇ ਮੂਰਖਤਾਈ ਹੈ ਵੱਡੀ, ਇਸ ਭੇਖਾਂ ਦੇ ਵਿੱਚ, ਇਹ ਕਰਮ ਕਾਂਡਾਂ ਵਿੱਚ ਮੂਰਖਤਾਈ ਕਰਦੇ ਨੇ। ਮਹਾਰਾਜ ਜੀ ਕਹਿੰਦੇ ਪੱਤ ਹੀ ਗਵਾਣੀ ਹੈ, ਇੱਜ਼ਤ ਗਵਾਣੀ ਹੈ। ਮਹਾਰਾਜ ਜੀ ਕਹਿੰਦੇ ਬਿਨ ਨਾਮੇ ਕਿਛ ਥਾਏ ਨਾ ਪਾਈ। ਨਾਮ ਤੋਂ ਬਿਨਾ ਪਿਆਰਿਓ ਮਹਾਰਾਜ ਜੀ ਜਵਾਬ ਦਿੰਦੇ ਨੇ, ਕੋਈ ਥਾਂ ਨਹੀਂ ਮਿਲਣਾ। ਬਿਨ ਨਾਮੇ ਕਿਛ ਥਾਏ ਨਾ ਪਾਈ। ਮਹਾਰਾਜ ਜੀ ਕਹਿੰਦੇ ਨਾਮ ਨੂੰ ਜਪ ਕੀ ਪ੍ਰਾਪਤੀ ਹੈ। ਸਾਰੇ ਸ਼ਬਦ ਦਾ ਮਹਾਰਾਜ ਜੀ ਨਾਲ ਹੀ ਆਨਸਰ ਦਿੰਦੇ ਹਨ, ਰਹੇ ਬਾਣੀ ਮੜੀ ਮਸਾਣੀ, ਅੰਧ ਨਾ ਜਾਣੈ ਫਿਰ ਪਛਤਾਣੀ। ਫਿਰ ਮਹਾਰਾਜ ਜੀ ਕਹਿੰਦੇ ਕਿ ਮੜ੍ਹੀਆਂ ਪੂਜਦੇ ਹਨ, ਮਸਾਣੀਆਂ ਦੇ ਉੱਤੇ ਜਾ ਕੇ ਬੈਠੇ ਰਹਿੰਦੇ ਨੇ ਕਈ ਲੋਕ। ਦੇਖਿਆ ਨਾ, ਸਿਵਿਆਂ 'ਚ ਕੋਈ ਮੜ੍ਹੀਆਂ ਦੇ ਉੱਤੇ ਜਾ ਕੇ ਉੱਥੇ ਛੀਲੇ ਕੱਟੀ ਜਾਂਦਾ, ਉੱਥੋਂ ਦੀ ਸਵਾਹ ਮਲੀ ਜਾਂਦੇ ਨੇ ਮੂੰਹ ਤੇ।
ਮਸਾਣੀਆਂ ਨੂੰ ਪੂਜੀ ਜਾਂਦੇ ਹਨ। ਮਹਾਰਾਜ ਜੀ ਕਹਿੰਦੇ ਕੀ ਲਾਭ ਹੈ? ਕੋਈ ਪ੍ਰਾਪਤੀ ਨਹੀਂ। ਨਾਨਕ ਸਤਿਗੁਰ ਭੇਟੈ ਸੋ ਸੁਖ ਪਾਏ। ਮਹਾਰਾਜ ਜੀ ਕਹਿੰਦੇ ਉਹ ਜਪਣ ਨਾਲ ਜਿਹੜਾ ਸੁੱਖ ਹੈ ਨਾ, ਇਹਨਾਂ ਚੀਜ਼ਾਂ 'ਚ ਨਹੀਂ। ਬਾਹਰੋਂ ਕੁਝ ਪ੍ਰਾਪਤੀ ਭਾਵੇਂ ਹੋ ਜਾਵੇ, ਆਪਾਂ ਕੋਈ ਰਿੱਧੀ ਸਿੱਧੀ ਲੈ ਲਈਏ, ਮਹਾਰਾਜ ਜੀ ਕਹਿੰਦੇ ਫਿਰ ਉਹੀ ਦੁਨੀਆ ਨੂੰ ਤੰਗ ਕਰਨ ਵਾਸਤੇ ਲੋਕ ਵਰਤਦੇ ਹਨ। ਕੋਈ ਕਿਤੇ ਜਾ ਕੇ ਛਿਲੇ ਮੜੀਆਂ 'ਚ ਬੈਠਾ, ਕੋਈ ਮਸਾਣੀਆਂ ਤੇ ਬੈਠਾ ਪ੍ਰਾਪਤੀ ਕਰਦਾ। ਇਹ ਮਹਾਰਾਜ ਜੀ ਕਹਿੰਦੇ ਉਹਦਾ ਸਰੀਰ ਆਤਮਾ ਨੂੰ ਕੋਈ ਲਾਭ ਨਹੀਂ, ਦੁਨੀਆ ਤੇ ਦੁਰਵਰਤੋਂ ਕਰਨ ਵਾਲੇ ਲੋਕਾਂ ਨੇ। ਮਹਾਰਾਜ ਜੀ ਕਹਿੰਦੇ ਸਤਿਗੁਰ ਭੇਟੈ ਸੋ ਸੁਖ ਪਾਏ। ਮਹਾਰਾਜ ਜੀ ਕਹਿੰਦੇ ਅਸਲੀ ਸੁੱਖ ਆਨੰਦ ਸਤਿਗੁਰੂ ਨੂੰ ਜਪਣ ਦੇ ਵਿੱਚ ਹੈ। ਨਾਨਕ ਹਰ ਕਾ ਨਾਮ ਮਨ ਵਸਾਏ, ਹਰੀ ਦਾ ਨਾਮ ਪਿਆਰੋ ਮਨ ਦੇ ਵਿੱਚ ਜਿੱਦਣ ਵਸ ਗਿਆ, ਇਹ ਸੁੱਖ ਆਨੰਦ ਹੈ। ਨਾਨਕ ਨਦਰ ਕਰੇ ਸੋ ਪਾਏ। ਤੇ ਮਹਾਰਾਜ ਜੀ ਕਹਿੰਦੇ ਪਰ ਨਾਨਕ ਉਹਦੀ ਨਦਰ ਹੋਵੇ, ਉਹਦੀ ਕਿਰਪਾ ਹੋਵੇ ਤਾਂ ਇਹ ਪ੍ਰਾਪਤੀ ਹੈ। ਆਸ ਅੰਦੇਸੇ ਤੇਨੇ ਕੇਵਲ ਹਉਮੈ ਸ਼ਬਦ ਜਲਾਏ। ਇਹ ਮਹਾਰਾਜ ਜੀ ਕਹਿੰਦੇ ਹਉਮੈ ਨੂੰ ਸ਼ਬਦ ਹੀ ਖਤਮ ਕਰ ਸਕਦਾ, ਇਹ ਰੋਗ ਨੂੰ ਸ਼ਬਦ ਹੀ ਛਾੜ ਸਕਦਾ, ਸ਼ਬਦ ਦੀ ਕਮਾਈ ਨਾਲ ਹੀ ਹਉਮੈ ਉਤਰ ਸਕਦੀ ਹੈ। ਪੌੜੀ। ਭਗਤ ਤੇਰੇ ਮਨ ਭਾਵੰਦੇ, ਦਰ ਸੋਹਨ ਕੀਰਤ ਗਾਵੰਦੇ। ਅੱਗੇ ਪੌੜੀ ਦੇ ਵਿੱਚ ਮਹਾਰਾਜ ਜੀ ਜਵਾਬ ਦਿੰਦੇ ਨੇ, ਕਹਿੰਦੇ ਜਿਹੜੇ ਭਗਤ ਹਨ ਉਹ ਪਰ ਤੈਨੂੰ ਜਪਦੇ ਹਨ, ਉਹ ਤੇ ਤੁਹਾਨੂੰ ਵੀ ਉਹ ਚੰਗੇ ਲੱਗਦੇ ਹਨ। ਮਹਾਰਾਜ ਜੀ ਕਹਿੰਦੇ ਭਗਤ ਤੇਰੇ ਮਨ ਭਾਵੰਦੇ, ਦਰ ਸੋਹਨ ਕੀਰਤ ਗਾਵੰਦੇ। ਤੇਰੇ ਦਰ ਦੇ ਉੱਤੇ, ਤੇਰੇ ਦਰਬਾਰ ਦੇ ਵਿੱਚ ਉਹ ਸੁੰਦਰ ਲੱਗਦੇ ਹਨ, ਸੋਹਣੇ ਲੱਗਦੇ ਹਨ, ਤੇਰੀ ਕੀਰਤੀ ਗਾਉਂਦੇ, ਤੇਰਾ ਜਸ ਗਾਉਂਦੇ। ਤੇ ਮਹਾਰਾਜ ਜੀ ਕਹਿੰਦੇ ਉਹ ਮੇਰੇ ਮਨ ਨੂੰ ਭਾਉਂਦੇ ਹਨ, ਮੈਂ ਖੁਸ਼ੀ ਵਿੱਚ ਹੁੰਦਾ ਉਹਨਾਂ ਨੂੰ ਦੇਖ ਕੇ ਗੁਰਸਿੱਖਾਂ ਨੂੰ। ਨਾਨਕ ਕਰਮਾਂ ਬਾਰੇ ਦਰ ਢੋ ਨਾ ਲੈਣੀ ਧਾਵੰਦੇ। ਇਹ ਮਹਾਰਾਜ ਜੀ ਕਹਿੰਦੇ ਜਿਹੜੇ ਬਾਹਰੋਂ ਬਾਹਰੋਂ ਕਰਮ ਕਰਦੇ ਹਨ, ਮਹਾਰਾਜ ਜੀ ਕਹਿੰਦੇ ਉਹ ਢੋਈ ਨਹੀਂ ਲੈ ਸਕਦੇ, ਉਹ ਪ੍ਰਾਪਤੀ ਨਹੀਂ ਕਰ ਸਕਦੇ। ਕਮੂਲ ਨਾ ਬੂਝਨ ਆਪਣਾ, ਅਣਹੁੰਦਾ ਆਪ ਗਣਾਏਂਦੇ। ਮਹਾਰਾਜ ਜੀ ਕਹਿੰਦੇ ਜਿਨ੍ਹਾਂ ਨੇ ਆਪਣੇ ਜੜ੍ਹ ਹੀ ਛੱਡਤੀ, ਮੂਲ ਹੀ ਛੱਡਤਾ, ਤੇ ਮਹਾਰਾਜ ਜੀ ਕਹਿੰਦੇ ਉਹ ਆਪਣਾ ਆਪ ਗਵਾ ਬੈਠਦੇ ਹਨ। ਉਹ ਸਮਾਂ, ਉਹ ਸਵਾਸ, ਉਹ ਜ਼ਿੰਦਗੀ, ਉਹ ਉਮਰਾਂ, ਉਹ ਮਨੁੱਖਾ ਜੀਵਨ ਗਵਾ ਬੈਠਦੇ ਹਨ, ਫਿਰ ਵਾਪਸੀ ਨਹੀਂ ਹੁੰਦੀ। ਮਹਾਰਾਜ ਜੀ ਕਹਿੰਦੇ ਜਿਹੜਾ ਸਾਹ ਨਿਕਲ ਗਿਆ ਉਹ ਦੁਬਾਰਾ ਥੋੜ੍ਹਾ ਮਿਲਣਾ। ਜਿਹੜਾ ਅੱਜ ਦਿਨ ਲੰਘ ਕੇ ਕੱਲ੍ਹ ਨੂੰ ਮਿਲ ਜਾਏਗਾ, ਨਹੀਂ ਮਿਲਣਾ। ਜਿਹੜਾ ਸਾਲ ਉਮਰਾਂ ਚੋਂ ਘਟ ਗਿਆ, ਮਹੀਨਾ ਘਟ ਗਿਆ, ਦਿਨ ਘਟ ਗਿਆ, ਸਾਹ ਘਟ ਗਿਆ, ਉਹ ਦੁਬਾਰਾ ਭਾਈ ਵਾਪਸ ਨਹੀਂ ਆਉਂਦਾ। ਉਹ ਜ਼ਿੰਦਗੀ ਚੋਂ ਚਲਾ ਗਿਆ, ਉਹਦਾ ਅਸੀਂ ਪਛਤਾਵਾ ਹੀ ਕਰ ਸਕਦੇ ਹਾਂ, ਹੋਰ ਕੁਝ ਨਹੀਂ ਮਿਲਣਾ। ਮਹਾਰਾਜ ਜੀ ਅਖੀਰਲੀ ਪੰਕਤੀ ਵਿੱਚ ਮਹਾਰਾਜ ਜੀ ਨਿਚੋੜ ਬਖਸ਼ਦੇ ਹਨ, ਹਉ ਢਾਡੀ ਕਾ ਨੀਚ ਜਾਤ, ਉਤਮ ਜਾਤ ਸਦਾਇਂਦੇ।
ਮਹਾਰਾਜ ਜੀ ਕਹਿੰਦੇ, ਮੈਂ ਤੇ ਤੇਰੇ ਦਰ ਦਾ ਮੰਗਤਾ ਹਾਂ, ਢਾਡੀ ਹਾਂ, ਮੇਰੀ ਨੀਵੀਂ ਜਾਤ ਹੈ, ਮੈਂ ਨੀਚ ਹਾਂ। ਤੇ ਮਹਾਰਾਜ ਜੀ ਕਹਿੰਦੇ, ਤੁਸੀਂ ਉੱਤਮ ਜਾਤ ਸਦਾਇਂਦੇ, ਤੁਸੀਂ ਉੱਤਮ ਕਰਤਾ, ਉੱਚਾ ਕਰਤਾ। ਕਾਹਦੇ ਨਾਲ? ਬਾਣੀ ਦੀ ਤਾਕਤ ਦੇ ਨਾਲ ਨੀਵੇਂ ਤੋਂ ਉੱਚਿਆਂ ਬਣਾਤਾ। ਤਿਨ ਮੰਗਾ ਜੇ ਤੁਝੇ ਧਿਆਇਂਦੇ। ਤੇ ਮਹਾਰਾਜ ਜੀ ਕਹਿੰਦੇ, ਮੈਂ ਤਾਂ ਇਹੀ ਕੁਝ ਮੰਗਦਾ ਹਾਂ, ਤੈਨੂੰ ਧਿਆਉਣਾ ਹੀ, ਤੇਰੀ ਬੰਦਗੀ, ਤੇਰੀ ਭਗਤੀ ਮੰਗਦਾ ਹਾਂ। ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਤੇ ਮਹਾਰਾਜ ਜੀ ਮਿਹਰ ਕਰਨ, ਪੜ੍ਹੀ ਸੁਣੀ ਬਾਣੀ ਪ੍ਰਵਾਨ ਕਰਨ, ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ਣ, ਭਾਈ ਆਈਆਂ ਸੰਗਤਾਂ ਦੀ ਹਾਜ਼ਰੀ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।